ਸਤਿ ਸ੍ਰੀ ਅਕਾਲ ਸਾਰਿਆਂ ਨੂੰ ਉਮੀਦ ਕਹਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਬਾਬਾ ਰਣਜੀਤ ਸਿੰਘ ਟਡਲੀਆਂ ਆਲੇ ਅੱਜ ਦੀ ਵੀਡੀਓ ਦੇ ਵਿੱਚ ਡੇਰੇ ਵਾਲਿਆਂ ਨੂੰ ਐਕਸਪੋਜ਼ ਕਰਨ ਦੇ ਤੇ ਨਾਲ ਹੀ ਨਾਲ ਸਿੰਗਰ ਅਗਰੇਵਾਲ ਉਹਨੂੰ ਵੀ ਐਕਸਪੋਜ਼ ਕਰਨ ਦੇ ਆ ਉਹਦੀ ਵੀ ਅਸਲੀਅਤ ਸਾਰਿਆਂ ਨੇ ਸਾਹਮਣੇ ਲਿਆਉਂਦੇ ਹੀ ਆ ਸੋ ਚੱਲ ਕੇ ਵੀਡੀਓ ਵੇਖਣੀ ਆ ਫਿਰ ਕੰਨਿਆਂ ਉਸ ਤੇ ਵਿਚਾਰ ਜੇ ਸਰਸੇ ਵਾਲੇ ਸਾਹਮਣੇ ਨੱਚਣਾ ਪੈ ਜੇ ਫਿਰ ਆਵਾਜ਼ ਜ਼ਮੀਰ ਦੀ ਸੁਣਾਗੇ ਕਿ ਨਹੀਂ ਕਿਉਂ ਬਿਲਕੁਲ ਉਹ ਕੱਲ ਕੱਲ ਕਨ ਕਨਵਰ ਗਰੇਵਾਲ ਗਿਆ ਨਹੀਂ ਉਹਦੇ ਸਰਸੇ ਵਾਲੇ ਦੇ ਗੇਟ 'ਚ ਉਹਦੇ ਬੂਹੇ 'ਚ ਨੱਚ ਕੇ ਨਹੀਂ ਆਇਆ ਕੱਲ ਨਾ ਉੱਥੇ ਨੈੱਟ ਦੇ ਉੱਤੇ ਆ ਰਿਹਾ ਸੀ ਕਹਿੰਦੇ ਜੀ ਉਹ ਗਾਉਣ ਵਾਲੇ ਨੇ ਜਾਣਾ ਹੁਣ ਵੇਖੋ ਵੱਡੇ ਬੰਦੇ ਇਹਨਾਂ ਗਾਇਕਾਂ ਦੇ ਫੈਨ ਹੋਣਗੇ ਮੇਰੇ ਵਾਸਤੇ ਰੌਲਾ ਤੇ ਪਾਉਣਗੇ ਪਾ ਲੈਣ ਮੈਂ ਤੇ ਕਿਹਾ ਹੀ ਵੀ ਮੈਂ ਸੱਚ ਕਿਹਾ ਕਰਨਾ ਹੈ ਨਾ ਕਿਹਾ ਹੀ ਸੀ ਸ਼ਨੀਵਾਰ ਲੈ ਪਹਿਲਾਂ ਹੀ ਬਣੋ ਸਣੇ ਨਾਂ ਲੈ ਕੇ ਪਹਿਲਾਂ ਹੀ ਦਰਦ ਕੱਲ ਨਾ ਇਹਨਾਂ ਨੇ ਫੇਸਬੁੱਕ ਤੇ ਨੈਟ ਦੇ ਉੱਤੇ ਪਿਆ ਹੋਇਆ ਸੀ ਵੀ ਅੱਜ ਮੈਂ ਮਿਲਾਂਗਾ ਉੱਥੇ ਤੁਹਾਨੂੰ ਕਿੱਥੇ ਤੇਰਾ ਸੱਚਾ ਲੋਕ ਤੇ ਗੁਰੂ ਗੁਰੂ ਲਿਖਿਆ ਗੁਰੂ ਰਾਮ ਰਹੀਮ ਦੀ ਉੱਥੇ ਮਿਲਾਂਗਾ ਕਰਮ ਮੇਰੇ ਜਾਗੇ ਐ ਤੇ ਉੱਥੇ ਮਿਲਾਂ ਇਹੀ ਕਿਹਾ ਸੀ ਹੁਣ ਇਹ ਹੋਣਾ ਵੀ ਉੱਥੇ ਤੇ ਫੱਡੇ ਚੱਕ ਦੇਣੇ ਨਗਲਿਆਂ ਨੇ ਜਾ ਕੇ ਚਲੋ ਮੈਂ ਖੁਦ ਰਾਤ 11:30 11:50 ਹੋਏ ਸੀ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਮੈਨੂੰ ਸੁਣਾਓ ਭਲਾ ਉੱਥੇ ਜਾ ਕੇ ਕੀ ਹੁੰਦਾ ਵਖੀਏ ਵਾਲਾ ਵੀ ਕੀਤਾ ਉਹ ਲਾਇਆ ਸੀ ਉਹਦੇ ਵਿੱਚ ਥੋੜਾ ਜਿਹਾ ਟਾਈਮ ਮਿਲਿਆ ਜਿੰਨਾ 15 15 20 20 ਮਿੰਟ ਹੀ ਮਿਲ ਰਹੇ ਸੀ ਤੇ ਜਦੋਂ ਉਹਨੂੰ ਟਾਈਮ ਮਿਲਿਆ ਉਹਨੇ ਜਾ ਕੇ ਜਦੋਂ ਗਾਣਾ ਸ਼ੁਰੂ ਕੀਤਾ ਕਿਉਂਕਿ ਦੁੱਖ ਇਸ ਗੱਲ ਦਾ ਲੱਗਦਾ ਕਿ ਮੈਂ ਆਪਣੀ ਗੱਲ ਜੇ ਕਰਾਂ ਨਾ ਤੇ ਪਿੱਛੇ ਜਿਵੇਂ ਹੁਣ ਇਹਨਾਂ ਦਾ ਇੱਕ ਗਾਣਾ ਆਇਆ ਜਮੀਰ ਤੇ ਤੇ ਮੈਨੂੰ ਇਦਾਂ ਲੱਗਦਾ ਸੀ ਵੀ ਇਹ ਬੰਦਾ ਬਦਲ ਰਿਹਾ ਥੋੜਾ ਥੋੜਾ ਜਿਵੇਂ ਵਿਆਹ ਵੀ ਇਸ ਮੇਰੇ ਅਮਰਤ ਵੇਲੇ ਕਰਾਇਆ ਦਾੜੀ ਰੱਖ ਲਈ ਤੇ ਮਸਤਾਂ ਦੇ ਵੀ ਕਈ ਵਾਰੀ ਬੋਲਿਆ ਮੈਂ ਕਿਹਾ ਵੀ ਹੁਣ ਤਾਂ ਕਦੇ ਮਸਤਾਂ ਦੇ ਗਾਉਂਦਾ ਰਿਹਾ ਹੁਣ ਮਨ ਬਦਲ ਰਿਹਾ ਠੀਕ ਹੈ ਚੰਗੀ ਗੱਲ ਨਹੀਂ ਹੁੰਦੀ ਬੰਦੇ ਨੂੰ ਆਸ ਜੀ ਵੱਜਦੀ ਹੈ ਵੀ ਹੌਲੀ ਹੌਲੀ ਬੰਦਾ ਬਦਲ ਰਿਹਾ ਹੈ ਬਦਲ ਰਿਹਾ ਥੋੜਾ ਥੋੜਾ ਆਪਣੇ ਆਪ ਨੂੰ ਚੇਂਜ ਕਰ ਰਿਹਾ ਹੈ ਹੌਲੀ ਹੌਲੀ ਸੁਧਾਰ ਹੋ ਰਿਹਾ ਮੈਨੂੰ ਵੀ ਕਿਤੇ ਨਾ ਕਿਤੇ ਨਾ ਮੇਰੇ ਮਨ ਨੂੰ ਬੜੀ ਖੁਸ਼ੀ ਜੀ ਸੀ ਵੀ ਚੰਗਾ ਹੋਵੇ ਪਰ ਉਹ ਹੋਇਆ ਕਿ ਜਦੋਂ ਉਹ ਪੜਿਆ ਨਾ ਵੀ ਇਹਨੇ ਉੱਥੇ ਜਾਣਾ ਤੇ ਸੱਚੀ ਬਹੁਤ ਦੁੱਖ ਜਿਹਾ ਲੱਗਿਆ ਵੀ ਜੇ ਮੈਨੂੰ ਤੇ ਉਮੀਦ ਇਹ ਸੀ ਵੀ ਇਹਨੇ ਹੌਲੀ ਹੌਲੀ ਗੁਰਮਤਾਲੇ ਪਾਸੇ ਆ ਜਾਣਾ ਹੌਲੀ ਹੌਲੀ ਗੁਰਮਤ ਦੀ ਗੱਲ ਕਰਨ ਲੱਗ ਜਾਣਾ ਪਖੰਡੀਆਂ ਦੇ ਵਿਰੁੱਧ ਬੋਲਿਆ ਕਰੇਗਾ ਉਹ ਫਿਰ ਜਦੋਂ ਇਹ ਲੱਗਿਆ ਤੇ ਬੜਾ ਮਨ ਨੂੰ ਧੱਕਾ ਜਿਹਾ ਲੱਗਿਆ ਵੀ ਯਾਰ ਇਦਾਂ ਨਹੀਂ ਸੀ ਹੋਣਾ ਚਾਹੀਦਾ ਫਿਰ ਜਦੋਂ ਉੱਥੇ ਗਿਆ ਨਾ ਪਿਆਰਿਓ ਕਮਾਲ ਦੀ ਗੱਲ ਇਹ ਹੈ ਸਾਡੇ ਤੋਂ 도ਗਲਾ ਕਿਰਦਾਰ ਪਛਾਣਿਆ ਨਹੀਂ ਜਾਂਦਾ ਸਿੱਖ ਇੰਨੀ ਸੁਰਤ ਡਿਵੈਲਪ ਨਹੀਂ ਸਾਡੀ ਮਾਈਂਡ ਇੰਨਾ ਤਿੱਖਾ ਨਹੀਂ ਕਿ ਵੇਖ ਸਕੀਏ ਕਿ ਯਾਰ ਉਹਨਾਂ ਨੇ ਪੈਸੇ ਬੁਕਿੰਗ ਕੀਤੀ ਹੋਵੇਗੀ ਨਾ ਉਹ ਜਦੋਂ ਉਹਨਾਂ ਨੇ ਕਿਹਾ ਹੋਣਾ ਵੀ ਸਾਡੇ ਆ ਕੇ ਡੇਰੇ ਇਹ ਥੋੜਾ ਵੀ ਉਹ ਅਣਜਾਣ ਬੰਦਾ ਨੂੰ ਪਤਾ ਨਹੀਂ ਵੀ ਸਰਸੇ ਵਾਲਾ ਕੌਣ ਹੈ ਇਨੇ ਸਵਾਗ ਰਚੇ ਥੋੜਾ ਨੂੰ ਪਤਾ ਨਹੀਂ ਉਹ ਇਸ ਕਰਕੇ ਥੋੜਾ ਵੀ ਮੈਂ ਉੱਥੇ ਵਾਹਿਗੁਰੂ ਵਾਹਿਗੁਰੂ ਕਰਕੇ ਆਵਾਂ ਉਹ ਜਦੋਂ ਉੱਥੇ ਗਿਆ ਉਹਨੇ ਮੈਂ ਵੀ ਮੈਂ ਵੀ ਨੋਟ ਕਰਦਾ ਸੀ ਐਦਾਂ ਹੱਥ ਜੋੜ ਕੇ ਮੜਾ ਜੈ ਕਾ ਸਿਰ ਝੁਕਾ ਕੇ ਕਾਉਣਾ ਸ਼ੁਰੂ ਕਰਤਾ ਉਹਨਾਂ ਨੇ ਫਿਰ ਖੋਜ ਸਾਰਿਆਂ ਨੂੰ ਕਰਨਾ ਹੁੰਦਾ ਬੋਲ ਫਕੀਰਾ ਅੱਲਾ ਹੀ ਅੱਲਾ ਰਾਧੇ ਸ਼ਾਮ ਵਿੱਚ ਹੀ ਵਾਹਿਗੁਰੂ ਵਾਹਿਗੁਰੂ ਉਹ ਜਿਹੜੇ ਉਹਦੇ ਪੱਕੇ ਚੇਲੇ ਨੇ ਉਹਨਾਂ ਨੂੰ ਤਾਂ ਫਿਰ ਅੱਗ ਲੱਗਦੀ ਹੈ ਨਾ ਉਹ ਕਹਿੰਦੇ ਵੀ ਇੱਥੇ ਆਇਆ ਸਾਡੇ ਬਾਬੇ ਦੇ ਹੁਣ ਗੁਣ ਗਾਏ ਤੇ ਗੁਣ ਕੌਣ ਲਈ ਸੱਦਿਆ ਇਹ ਨਾਲੇ ਸਿੱਖਾਂ ਨੂੰ ਵੀ ਖੁਸ਼ ਰੱਖ ਰਿਆ ਨਾਲੇ ਸਾਨੂੰ ਵੀ ਆ ਵੀ ਗਿਆ ਨਾਲੇ ਉਧਰਲਾ ਵੀ ਨਾ ਰੁੱਸੇ ਨਾਲੇ ਸਾਰਿਆਂ ਦੀ ਭਾਬੀ ਵੀ ਸਾਰਿਆਂ ਨੂੰ ਖੁਸ਼ ਰੱਖਣਾ ਹੈ ਵੀ ਇਧਰਲੇ ਵੀ ਖੁਸ਼ ਨਾ ਇਧਰ ਉਹ ਚੱਲਿਆ ਤੇ ਗਿਆ ਮੈਂ ਨੋਟ ਕਰਦਾ ਸੀ ਉਹਦੇ ਦਿਮਾਗ ਚ ਇੰਤਾ ਜੇ ਚੱਲੀ ਜਾਂਦਾ ਸੀ ਵੀ ਬਹੁਤਾ ਵੀ ਨਹੀਂ ਇਹਦੇ ਗੁਣ ਗਾਉਣੇ ਵੀ ਕਿਤੇ ਸਿੱਖ ਹੀ ਨਾਰਾਜ਼ ਹੋ ਜਾਣ ਮੇਰੇ ਨਾਲ ਵੀ 도ਗਲੇ ਜੇ ਬਣ ਕੇ ਚੱਲੀ ਜਾਂਦੇ ਜਦੋਂ ਉੱਥੇ ਉਹਨੇ ਗਾਇਆ ਨਾ ਤੇ ਜਾ ਕੇ ਵੀ ਉਹਦਾ ਨੱਚਣਾ ਚਾਹੀਦਾ ਸਾਹਮਣੇ ਹੋਵੇ ਯਾਰ ਤੇ ਨੱਚਣਾ ਇਦਾਂ ਜਿੱਦਾਂ ਕੁੰਦਾ ਹੁੰਦਾ ਉਹ ਫਿਰ ਜਦੋਂ ਗਾ ਰਿਹਾ ਤੇ ਉਹ ਉਹ ਸਮਝ ਗਏ ਅਗਲੇ ਵੀ ਗੱਲ 도ਗਲੀ ਕਰ ਸਾਥੋਂ ਨਹੀਂ ਸਮਝ ਗਿਆ ਉਹ ਸਮਝ ਗਏ ਉਹਨਾਂ ਨੂੰ 도ਗਲੇ ਪਸੰਦ ਨਹੀਂ ਵੀ ਸਾਡੇ ਬਾਬੇ ਕੋਲ ਆਇਆ ਤੇ ਸਾਡੀ ਗੱਲ ਕਰ ਸਾਡੇ ਵਾਲੇ ਸਿੱਖਾਂ ਦੇ ਸਮਝ ਹੀ ਨਹੀਂ ਪੈਂਦੀ ਆ ਕੋਈ ਸਤਨਾ ਆ ਰਿਵਾਸ ਸਾਡੇ ਵਾਲਿਆਂ ਦੇ ਨਹੀਂ ਦਿਮਾਗ 'ਚ ਵੱਟਦੀ ਵੀ ਗੱਲ ਕਿੱਥੇ ਐ ਅਗਲੇ ਨਹੀਂ ਪ੍ਰਵਾਨ ਕਰਦੇ ਉਹ ਜਦੋਂ ਕਹਿ ਰਿਹਾ ਨਾ ਵੀ ਵਾਇਕੂ ਵੀ ਵਾਇਕੂ ਬੋਲ ਕਦੇ ਨਾ ਡੋਲ ਵਿੱਚ ਹੀ ਉਹ ਕਹਿੰਦਾ ਵੀ ਰਾਦੇ ਰਾਦੇ ਵਿੱਚ ਹੀ ਅੱਲਾ ਅੱਲਾ ਰੱਬ ਸਾਰਿਆਂ ਖੁਸ਼ ਕਰ ਰਿਹਾ ਆਪਾਂ ਸਾਰਿਆਂ ਨੂੰ ਸਾਰਾ ਸਿਸਟਮ ਵਿੱਚ ਹੀ ਲੈ ਕੇ ਚੱਲੀਏ ਵਿੱਚ ਹੀ ਫਿਰ ਉਹਨਾਂ ਦਾ ਜਿਹੜਾ ਸੈਕਟਰੀ ਸੀ ਨਾ ਉਹਨੇ ਸਮਾਪਤੀ ਨਿਗਰਣ ਦਿੱਤੀ ਸਾਡੇ ਵਾਲੇ ਤੇ ਸਿਰ ਤੇ ਚੱਕ ਲਿੰਦੇ ਨੇ ਪਰ ਅਗਲੇ ਆਨੇ ਸਵਾਪਤੀ ਨਹੀਂ ਕਰਨ ਦਿੱਤੀ ਉਹ ਵਿੱਚੇ ਹੀ ਮਾਈਕ ਬੰਦ ਕਰਤਾ ਬਾਸ ਜੀ ਬਾਸ ਮਾ ਲੋ ਜੀ ਧੰਨਵਾਦ ਕਰੋ ਤਾੜੀਆਂ ਮਾਰੋ ਚਲੋ ਜੀ ਚਲੋ ਵੀ ਜਾ ਬਾਸ ਆਪਣੇ ਘਰ ਮੈਂ ਸੋਚਦਾ ਸੀ ਮੈਂ ਕਿਾ ਤੋਰੀ ਫੁਲਕਾ ਜੇ ਗੱਡੀ 'ਚ ਬਹਿ ਕੇ ਮੁੜਿਆ ਆਉਂਦਾ ਹੁਣ ਅੱਜ ਕਹਿੰਦਾ ਹੋਣਾ ਵੀ ਲੈ ਯਾਰ ਨਾਲੇ ਉਧਰੋਂ ਵੀ ਆਏ ਨਾਲੇ ਇੱਧਰ ਨਿਆਂ ਨਹੀਂ ਮੂਹ ਨਹੀਂ ਲਾਇਆ ਤੇ ਸਾਡੇ ਵਾਲੇ ਜਿਹੜੇ ਭੋਲੇ ਸਿੱਖ ਹਨ ਨਾ ਇੰਨਾ ਦਿਮਾਗ ਤੇ ਹੁਣ ਸੋਚਣਾ ਤੇ ਹਰ ਚੀਜ਼ ਨੂੰ ਪੈਣਾ ਸਾਡੇ ਵਾਲਿਆਂ ਨੇ ਲੋ ਜੀ ਜਿਹੜਾ ਕੰਮ ਕਿਸੇ ਤੋਂ ਨਹੀਂ ਹੋਇਆ ਉਹਨੇ ਸਰਸੇ ਵਾਲੇ ਦੇ ਦਰਬਾਰ ਤੇ ਜਾ ਕੇ ਵਾਹਿਗੁਰੂ ਵਾਹਿਗੁਰੂ ਕਰਤਾ ਲੈ ਦੱਸਾ ਕਦੋਂ ਸਾਡਾ ਦਿਮਾਗ ਕੰਮ ਕਰਨ ਲੱਗੇਗਾ ਕਦੋਂ ਇਹਨਾਂ ਗੱਲਾਂ ਨੂੰ ਅਸੀਂ ਸਮਝਣ ਲੱਗਾਂਗੇ ਮੈਂ ਕਹਿੰਦਾ ਅੱਜ ਉਹ ਗਾਇਕ ਵੀਰ ਬਣੇ ਸਾਡਾ ਗੁਰਮਤ ਦੀ ਗੱਲ ਸ਼ੁਰੂ ਕਰ ਦਵੇ ਵਾਅਦਾ ਕਰੇ ਵੀ ਇਹੋ ਜੇ ਪਖੰਡੀਆਂ ਦੇ ਡੇਰੇ ਤੇ ਗਾਉਣ ਨਹੀਂ ਜਾਵਾਂਗਾ ਮੈਨੂੰ ਦੁਨੀਆਂ ਚ ਤੇ ਮਰਜੀ ਗਵੇ ਮੈਂ ਉਹਨੂੰ ਸਰਪੋ ਸਰੂਪਾ ਦੇਣ ਨੂੰ ਸਨਮਾਨਤ ਕਰਨ ਨੂੰ ਉਹਦਾ ਹੱਥ ਜੋੜ ਕੇ ਜੀ ਆਇਆਂ ਕਹਿਣ ਨੂੰ ਪਿਆ। ਸਾਥ ਸ੍ਰੀ ਅਕਾਲ ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਐ ਕਈ ਨੌਜਵਾਨ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਣ ਲੱਗ ਜਾਂਦੇ ਨੇ। ਤੇ ਜਦੋਂ ਇਹੋ ਜਿਹੇ ਬੰਦਿਆਂ ਨੇ ਸਰਸੇ ਵਾਲੇ ਦੇ ਬੂਹੇ 'ਚ ਜਾ ਕੇ ਬਹਿਣਾ ਹੁੰਦਾ ਨਾ ਤੇ ਫਿਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨ ਚਾਉਂਦਾ ਵੀ ਚੰਗਾ ਹੀ ਹੋਣਾ ਹੈ ਜਿਹੜਾ ਇਹ ਵੀ ਉੱਥੇ ਜਾਂਦਾ ਇਸੇ ਤਰ੍ਹਾਂ ਇਹ ਜਿਹੜੇ ਮਸਤਾਂ ਦੇ ਡੇਰਿਆਂ ਤੇ ਜਾਂਦੇ ਨੇ ਚੰਗਾ ਹੀ ਹੋਣਾ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮਾੜੀ-ਮੋਟੀ ਅੱਖ ਖੋਲ ਕੇ ਰੱਖੋ ਸਿੰਘੋ ਜੇ ਕਹਿੰਦੇ ਹੋ ਨਾ ਵੀ ਵਾਹਿਗੁਰੂ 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 ਤੇ ਕਈ ਵਾਰਾ ਕਈ ਵਾਰੀ ਸਰਸੇ ਆਲਾ ਆਪ ਵੀ ਕਰਨ ਲੱਗ ਜਾਂਦਾ ਬਿਆਸ ਵਾਲਿਆਂ ਦੇ ਕੁਰਬਾਨੀ ਦੇ ਅਰਥ ਕਰਦਾ ਹੁੰਦਾ ਕਈ ਵਾਰੀ ਸਰਸੇ ਆਲਾ ਕੁਰਬਾਨੀ ਪੜਦਾ ਹੈ ਕਈ ਵਾਰੀ ਵਿਆਸ ਵਾਲਿਆਂ ਦੇ ਡੇਰੇ ਤੇ ਕਥਾ ਕਰਦਾ ਬਾਬਾ ਵਿਆਸ ਵਾਲਾ ਕੁਰਬਾਨੀ ਦੀ ਇੱਕ ਪਾਸੇ ਜਿਵੇਂ ਮੇਰੇ ਨਾਲ ਸਿੰਘ ਪੰਕਤੀਆਂ ਗਾਉਂਦਾ ਹੈ ਇਦਾਂ ਹੀ ਪੰਕਤੀਆਂ ਗਾਉਂਦਾ ਹੈ ਇਦਾਂ ਹੀ ਬਾਬਾ ਅਰਥ ਕਰਦਾ ਹੈ ਉਦੋਂ ਫਿਰ ਤੁਸੀਂ ਕੀ ਕਹੋਗੇ ਕਿ ਉੱਥੇ ਤੇ ਕੁਰਬਾਨੀ ਵੀ ਵਧੀ ਜਾਂਦੀ ਹੈ ਇਹੀ ਤੇ ਭਲੇਖ ਹੈ ਇਹੀ ਚੀਜ਼ ਅਗਲੇ ਨੇ ਕੁੰਡੀ ਲਾ ਕੇ ਸਾਨੂੰ ਪਸਾਣਾ ਹੁੰਦਾ ਹੁਣ ਕੁੰਡੀ ਜਦੋਂ ਗੁੰਡੋਆ ਘਟਵਾ ਲਾ ਕੇ ਅਗਲਾ ਸਿੱਟਦਾ ਮੱਛੀ ਨੂੰ ਮੱਛੀ ਤੇ ਐਂ ਸੋਚਦੀ ਹੈ ਵੀ ਬਹੁਤ ਹੀ ਵਧੀਆ ਬੰਦਾ ਆਇਆ ਹੈ ਇਦਾਂ ਸੋਚਦੀ ਨਾ ਕਿ ਕਿੰਨੀ ਖੁਰਾਕ ਦੇਣ ਲੱਗਿਆ ਉਹ ਗੁੰਡਵਾ ਵੇਖ ਲੈਂਦੀ ਐ ਖੁਰਾਕ ਖਾਣਾ ਵੇਖ ਲੈਂਦੀ ਐ ਬੋਟੀ ਵੇਖ ਲੈਂਦੀ ਐ ਪਰ ਪਿੱਛੇ ਲੱਗੀ ਹੋਈ ਕੁੰਡੀ ਨਹੀਂ ਵੇਖੇ ਇਹ ਬਾਣੀ ਨੂੰ ਤੇ ਵਰਤਦੇ ਐ ਕੁੰਡੀਆਂ ਵੇਖੋ ਜਿਹੜੀਆਂ ਪਿੱਛੇ ਕੁੰਡੀਆਂ ਨੇ ਉਹ ਵੇਖੋ ਤੇ ਮੈਂ ਫਿਰ ਵੀ ਬੇਨਤੀ ਕਰਾਂਗਾ ਠੀਕ ਐ ਜੇ ਇਹੋ ਜਿਹਿਆਂ ਦੇ ਭੂਵੇਂ ਤੇ ਜਾਏ ਜਾਂ ਕੋਈ ਮਤਲਬੰਦਾ ਕਹੇ ਵੀ ਹਾਂ ਯਾਰ ਭੁੱਲ ਹੋ ਗਈ ਜੇ ਕਹਵੇਂ ਮੈਂ ਤੇ ਉੱਥੇ ਵਾਹਿਗੁਰੂ ਵਾਹਿਗੁਰੂ ਕਰਨ ਗਿਆ ਸੀ ਇਹ ਛੱਡੋ ਨਾ ਉਹਨਾਂ ਦਾ ਬੰਦਾ ਨਹੀਂ ਕੋਈ ਬਦਲਣ ਵਾਲਾ ਉਹਨਾਂ ਨੇ ਚੱਕ ਕੇ ਮਾਈਕ ਬੰਦ ਕਰ ਦੇਣੇ ਐ ਇੱਥੇ ਆ ਕੇ ਗੁਰਬਾਣੀ गा ਤੈਨੂੰ ਰੋਕ ਹੀ ਨਹੀਂ ਸਕਦਾ ਕੋਈ ਜਿੱਥੇ ਮਰਜ਼ੀ ਗੁਰਬਾਣੀ ਸ਼ੁਰੂ ਕਰੋ ਕਿਉਂ ਅਸੀਂ ਦਰਦਰ ਤੇ ਪਟਕਦੇ ਫਿਰਦੇ ਕਿੰਨੂੰ ਖੁਸ਼ ਕਰਦੇ ਫਿਰਦੇ ਗੁਰੂ ਨਾਨਕ ਦੀਆਂ ਗੱਲਾਂ ਕਰਦੇ ਕਰਦੇ ਮਿੰਟ ਜੀ ਉਧਰ ਨੂੰ ਦੁਰ ਪੈਣੇ ਸੋਇਸ ਕਰਕੇ ਭਾਈ ਜਮੀਰ ਜਿਹੜੀ ਹੈ ਨਾ ਜਮੀਰ ਆ ਸੁਣਿਓ ਸ਼ਬਦ ਸੁਣਿਐ ਆਪਾਂ ਵੇਖਿਓ ਸੋ ਜੀਵਿਆ ਜਿਨ ਮਨ ਵਸਿਆ ਸੋਇ ਜਿਉਂਦਾ ਕੌਣ ਹੈ ਜਿਹੜਾ ਰੱਬ ਨੂੰ ਯਾਦ ਲਖਦਾ ਹੈ ਪਰਮਾਤਮਾ ਅੰਦਰ ਵਸਿਆ ਹੋਇਆ ਹੋਵੇ ਉਹ ਹੈ ਜਿਉਂਦਾ ਸੱਚ ਸੱਚ ਨੂੰ ਸਮਝੋ ਸੋ ਜੀਵਿਆ ਜਿਨ ਮਨ ਵਸਿਆ ਸੋਇ ਲੈ ਸੁਣੋ ਨਾਨਕ ਅਵਰ ਨਾ ਸੁਣੋ ਸੋ ਜੀਵਾਂ ਜਿਸ ਮਨ ਵਸਿਆ ਸੋਏ ਨਾਨਕ ਅਵਰਨਾ ਜੀਵੈ ਹੋਏ ਜਿਹੜਾ ਬੱਤ ਗਵਾ ਕੇ ਖਾਂਦਾ ਸੈਕਰੀ ਨੇ ਕਿਹਾ ਹੀ ਹੋਣਾ ਵੀ ਇੰਨੇ ਲੱਖ ਲੈਣਾ ਆ ਜਾਾਂਗੇ ਗਾਣ ਲਈ ਜੇ ਜੀਵੈ ਬਾਤ ਲੱਥੀ ਜਾਏ ਸਭ ਹਰਾਮ ਜੇ ਤੱਕ ਜੇ ਤੱਕ ਸਿਖਾਏ ਲੋ ਅਗਲੀਆਂ ਪੰਕਤੀਆਂ ਸੁਣ ਹਰਾਜ ਰੰਗ ਮਾਲ ਰੰਗ ਰੰਗ ਰੱਤਾ ਨੱਚੇ ਨੰਗੋ ਰਾਜ ਰੰਗ ਮਾਲ ਰੰਗ ਰੰਗ ਰੱਤਾ ਨੱਚੇ ਨੰਗ ਆਪਣੀ ਜ਼ਮੀਰ ਦੀ ਆਵਾਜ਼ ਨਾ ਸੁਣ ਕੇ ਸੱਚ ਨੂੰ ਇਗਨੋਰ ਕਰਕੇ ਜਿਹੜਾ ਬੰਦਾ ਜਿਉਂਦਾ ਹੈ ਰਾਜ ਭਾਗ ਦੀ ਭਾਵੇਂ ਭੋਗਦਾ ਹੈ ਉਹ ਰੰਗ ਤਮਾਸ਼ੇ ਸਾਰੇ ਕਹਿੰਦੇ ਨੰਗ ਬੰਦਾ ਲੱਗਦਾ ਹੀ ਹੈ ਵੀ ਬੜੇ ਨਜ਼ਾਰੇ ਲਿੰਦਾ ਹੈ ਕਹਿੰਦੇ ਜ਼ਮੀਰ ਮਾਰੀ ਫਿਰਦਾ ਹੈ ਤੇ ਪੱਲੇ ਤੇ ਕੱਖ ਵੀ ਨਹੀਂ ਇਹਦੇ ਪੱਲੇ ਕੱਖ ਨਹੀਂ ਗੁਰੂ ਸਾਹਿਬ ਕਹਿੰਦੇ ਇਹ ਤੇ ਨੰਗ ਬੰਦਾ ਹੈ ਜਿੱਥੇ ਮਰਜ਼ੀ ਬੁਰਕੀ ਮਿਲੇਗੀ ਉਧਰ ਹੀ ਤੁਰਪੇਗਾ ਜਿੱਥੇ ਮਰਜ਼ੀ ਬੁਰਕੀ ਮਿਲੇਗੀ ਉੱਥੇ ਚਲੇ ਅੱਗੇ ਵੀ ਵੇਖੋ ਪਿਆਰ ਸਰੂ ਨਾਨਕ ਠੱਗਿਆ ਮੁਠਾ ਜਾਏ ਵਿਨਨਾਵੇ ਪਤ ਗਿਆ ਗਵਾਏ ਬਸ ਸੱਚ ਨਾਲੋਂ ਟੁੱਟ ਕੇ ਠੱਗਿਆ ਗਿਆ ਲੁੱਟਿਆ ਗਿਆ ਤੇ ਆਪਣੀ ਪਤਕਵਾ ਕੇ ਤੇ ਗਿਆ ਤੇਰੇ ਨਾਂ ਰੱਤੇ ਸੇ ਜਿਣ ਗਣ ਹਾਰ ਗਏ ਸੱਜਣ ਹਾਰ ਕੇ ਚਲੇ ਜਾਂਦੇ ਐ ਇਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਨੌਜਵਾਨੋ ਅਗਲੇ ਨਾ ਜਿਹੜੇ ਭਾਵੇਂ ਸਰਸੇ ਵਾਲੇ ਪਿਆਸੇ ਵਾਲੇ ਨੂਰ ਮੈਲੀਏ ਸਾਰੇ ਬੜੇ ਕਲੀਅਰ ਨੇ ਉਹ ਦੋਗਲਿਆਂ ਬੰਦਿਆਂ ਨੂੰ ਨੇੜੇ ਫਟਕਣ ਨਹੀਂ ਦਿੰਦੇ ਆਪਣੇ ਵਿੱਚ ਵੜਨ ਨਹੀਂ ਦਿੰਦੇ ਆਪਾਂ ਵੀ ਥੋੜੇ ਜਿ ਥੋੜੇ ਜਿ ਕਾਇਮ ਥੋੜੇ ਜਿ ਕਾਇਮ ਹੋ ਜੇ। 도ਗਲੇਆ ਬੰਦਿਆਂ ਨੂੰ ਪਛਾਨਣ ਲੱਗ ਜਾਓ। ਇਹ ਨਾ ਹੋਵੇ ਅਗਲਾ ਉਹਨਾਂ ਨੂੰ ਬੁੱਧੂ ਨਹੀਂ ਬਣਾ ਸਕਿਆ। ਸਾਨੂੰ ਵੀ ਕੋਈ ਬੁੱਧੂ ਬਣਾ ਨਾ ਸਕੇ। ਬਣਾ ਨਾ ਸਕੇ ਬੁੱਧੂ। ਇੰਨੇ ਕ ਤੇਜ ਹੋ, ਦਿਮਾਗ ਥੋੜਾ ਜਿ ਵਰਤੋ। ਇੰਨਾ ਕ ਆਪਣੇ ਆਪ ਨੂੰ ਕਾਇਮ ਕਰ। ਤੇ ਜੇ ਗੁਰਮਤ ਵਾਲੇ ਪਾਸੇ ਆਉਣ ਆਉਣਾ ਚਾਹਤੇ ਐ ਫੇਰ ਭਾਵੇਂ ਸਾਡੇ ਤੋਂ ਪੈਰੀ ਹੱਥ ਲਵਾ। ਪੈਰੀ ਹੱਥ ਹਵਾ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇ ਵਿੱਚ ਟਟ ਕੇ ਸਾਥ ਨੇ ਆ ਤੇ 100% ਪਰ ਵਾਦਾ ਕਰਨ ਕਿਸੇ ਨੰਨ ਮਲੰਗ ਦੇ ਅੱਗੇ ਨੱਚਣਾ ਨਹੀਂ ਕੁਰਬਾਨੀ ਤੋਂ ਬਿਨਾ ਕੁਛ ਕੋਣਾ ਨਹੀਂ ਸੱਚ ਦੀ ਗੱਲ ਕਰਾਂਗੇ ਪੈਰੀ ਹੱਥ ਹਵਾ ਲੈ ਪੈਰੀ ਹੱਥ ਹਵਾ ਲੈ ਤੇ ਜੇ ਇਹੋ ਜਿਹਿਆਂ ਦੇ ਕੋਲ ਜਾਣਾ ਫਿਰ ਆ ਮੈਨੂੰ 3-4 ਦਿਨਾਂ ਤੋਂ ਇਹਨਾਂ ਦਾ ਫੋਨ ਆ ਰਿਹਾ ਸੀ ਕਹਿੰਦੇ ਜੀ ਮਿਲਣ ਆਉਣਾ ਹੈ ਮਿਲਣ ਆਉਣਾ ਮਿਲਣ ਆਉਣਾ ਮੈਂ ਤੇ ਤੂੰ ਰਾਤ ਵੇਖਿਆ ਮੈਨੂੰ ਹੋ ਨਹੀਂ ਮਿਲਦਾ ਹੌਂ ਨਹੀਂ ਮਿਲਦਾ ਮੈਂ ਕੀ ਲੈਣਾ ਮਿਲ ਕੇ ਯਾਰ ਮਿਲ ਲੈਂਦਾ ਆਸ ਜੀ ਸੀ ਬੰਦੇ ਬਦਲ ਗਏ ਹੁਣ ਕੀ ਮਿਲਦਾ ਉੱਥੇ ਹੀ ਜਾਓ ਭਾਈ ਉੱਥੇ ਉਹਨਾਂ ਨੇ ਕਹਿਣਾ ਉੱਧਰ ਨੂੰ ਜਾਓ ਇੱਕ ਉਹਨਾਂ ਨੇ ਕਹਿਣਾ ਗੱਲ ਚੱਲ ਮਾਈਕ ਬੰਦ ਅਸੀਂ ਕਹਿਣਾ ਚੱਲਦਾ ਫੇਰ ਅਸੀਂ ਕੀ ਕਰਾਉਣਾ ਭਾਈ ਅਸੀਂ ਕੀ ਕਰਾਉਣਾ ਗੁਰੂ ਦਾ ਬਣ ਸਾਡਾ ਅਸਾਂ ਨਾਲੇ ਬਾਬਾ ਰਣਜੀਤ ਸਿੰਘ ਟੱਡਰ ਵਾਲੇ ਜਿਸ ਤਰ੍ਹਾਂ ਨਾਮ ਰਹੀਮ ਨੂੰ ਕਿ ਸਿੰਗਰ ਘਰੇਵਾਲ ਜਿਹੜਾ ਸੀ ਉਹਨਾਂ ਨੂੰ ਐਕਸਪੋਜ਼ ਕਰ ਰਹੇ ਹੈਗੇ ਇਕ ਲਿਹਾਜ਼ ਨਾਲ ਦੇਖਿਆ ਜਾਵੇ ਤੇ ਠੀਕ ਵੀ ਹੈ ਕਿਉਂਕਿ ਇਹ ਸਿਰਫ ਇਸ ਤਰ੍ਹਾਂ ਦੇ ਲੋਕ ਜਿਹੜੇ ਆ ਆਪਣਾ ਫਾਇਦਾ ਦੀ ਜਾਂਦੇ ਆਪਨਾ ਮਤਲਬ ਕੱਢਦੇ ਹੈਗੇ ਆਪਣਾ ਉल्लू ਸਿੱਧਾ ਕਰਦੇ ਆ ਆਵਾਮ ਨੂੰ ਕਿੰਨਾ ਨੁਕਸਾਨ ਹੋ ਰਿਹਾ ਹੈ ਜਾਂ ਆਵਾਮ ਕਿਸ ਰਾਹ ਤੇ ਚੱਲਣ ਦੀ ਹੈ ਇਸ ਦੀ ਉਹਨਾਂ ਨੂੰ ਪਰਵਾਹ ਨਹੀਂ ਹੁੰਦੀ ਬਾਕੀ ਭਾਈ ਰਣਜੀਤ ਸਿੰਘ ਟੜਰੀ ਆਦਿ ਦੇ ਵਿਚਾਰਾਂ ਦੇ ਨਾਲ ਹਰ ਬੰਦਾ ਸਹਿਮਤ ਨਹੀਂ ਕਰਦਾ ਕੁਝ ਜਿਹੜੇ ਕਿ ਉਹਨਾਂ ਨਾਲ ਸਹਿਮਤੀ ਰੱਖਦੇ ਹੈਗੇ ਉਹ ਐਪਰੀਸ਼ੀਏਟ ਵੀ ਕਰਦੇ ਹੈਗੇ ਤੇ ਜਿਹੜੇ ਉਹਨਾਂ ਦੇ ਵਿਚਾਰਾਂ ਨਾਲ ਸਹਿਮਤੀ ਨਹੀਂ ਰੱਖਦੇ ਉਹ ਨੈਗੇਟਿਵ ਕਮੈਂਟ ਵੀ ਕਰਦੇ ਹੈਗੇ ਮੈਂ ਇਸ ਗੱਲ ਨੂੰ ਮੰਨਨੀ ਹੈ ਇਹ ਵੀ ਰੋ ਇਹ ਹਰ ਜਗ੍ਹਾ ਦੇਖ ਹੁੰਦਾ ਹੈ ਕੋਈ ਵੀ ਐਸਾ ਇਨਸਾਨ ਨਹੀਂ ਹੈ ਜਿਹਨੂੰ ਸਾਰੇ ਹੀ ਪਸੰਦ ਕਰਨ ਕਿਉਂਕਿ ਕੁਝ ਦੀ رائے ਉਸ ਦੇ ਨਾਲ ਹੁੰਦੀ ਹੈ ਤੇ ਕੁਝ ਜਿਹੜੇ ਕਿ ਉਹਦੀ رائے ਨਾਲ ਇਖਤਿਲਾਫ ਕਰਦੇ ਹੈ ਉਹ ਉਹਨੂੰ ਨਾ ਪਸੰਦ ਕਰਦੇ ਹਰ ਇੱਕ ਇਨਸਾਨ ਦੀ ਨੂੰ ਆਜ਼ਾਦੀ ਹਾਸਲ ਹੈ ਆਪਣੀ رائے ਦੇਣ ਦਾ ਹੱਕ ਹਾਸਲ ਹੈ ਪਰ ਇੱਕ ਚੀਜ਼ ਜਿਹੜੀ ਹੈਗੀ ਹੈ ਨਾ ਉਹ ਜ਼ਰੂਰ ਦੇਖਣੀ ਚਾਹੀਦੀ ਹੈ ਬੰਦੇ ਦੇ ਨਾਲ ਇਖਤਿਲਾਫ ਤੁਹਾਨੂੰ ਨਹੀਂ ਰੱਖਣਾ ਚਾਹੀਦਾ ਉਹਦੀ رائے ਨਾਲ ਰੱਖਣਾ ਚਾਹੀਦਾ ਅਗਰ ਜੇ ਉਹ ਵਾਕਈ ਐਸੀ ਕੋਈ ਗੱਲ ਕਰ ਰਿਹਾ ਜਿਹੜੀ ਕਿ ਖਿਲਾਫ ਜਾਂਦੀ ਉਸ ਤੇ ਬੰਦਾ رائے ਰੱਖੇ ਲੇਕਿਨ ਜਿਹੜੀ ਹੱਕ ਦੀ ਗੱਲ ਹੈ ਸੱਚ ਦੀ ਗੱਲ ਹੈ ਜਿਸ ਨਾਲ ਸਭ ਦਾ ਫਾਇਦਾ ਹੈ ਉੱਥੇ ਸਿਰਫ ਇਸ ਬੇਸ ਤੇ ਇਖਤਿਲਾਫ ਕਰਨਾ ਕਿ ਮੈਨੂੰ ਇਹ ਬੰਦਾ ਹੀ ਨਹੀਂ ਪਸੰਦ ਹੈ ਇਸ ਲਈ ਮੈਂ ਇਹਦੀ ਗੱਲ ਨਹੀਂ ਸੁਣਨੀ ਇਹ ਗੱਲ ਗਲਤ ਹੈ ਤੁਸੀਂ ਸੁਣੋ ਸਭ ਦੀ ਚੰਗੇ ਦੀ ਵੀ ਸੁਣੋ ਮਾੜੇ ਦੀ ਵੀ ਸੁਣੋ ਫਿਰ ਤੁਹਾਡੀ ਅੱਗੇ رائے ਕੀ ਹੈ ਫਿਰ ਤੁਸੀਂ ਪੇਸ਼ ਕਰੋ ਨਾ ਕਿ ਪਹਿਲੀ ਇੱਕ ਜ਼ਿਹਨ ਤੇ ਜਿਹੜਾ ਬਣਾਇਆ ਕਿ ਇਹ ਬੰਦੇ ਨੇ ਗੱਲ ਹੀ ਨਹੀਂ ਸਹੀ ਕਰਨੀ ਇਹਦੀਆਂ ਮੈਂ ਗੱਲਾਂ ਤੋਂ ਸਹਿਮਤੀ ਨਹੀਂ ਕਹਦਾ ਉਹਦੀ ਸੁਣਨੀ ਨਹੀਂ ਇੱਕ ਲੇਬਲ ਨਾ ਲਾਓ ਕੋਈ ਵੀ ਇਨਸਾਨ ਹੈ ਚਾਹੇ ਚੰਗਾ ਚਾਹੇ ਮਾੜਾ ਉਹਦੀ ਸੁਣੋ ਸਹੀ ਉਹਦਾ ਕੋਈ ਵੀ ਮੌਕਫ ਹੈ ਉਹਦੀ ਗੱਲ ਸੁਣੋ ਕੀ ਕਹਿ ਰਿਹਾ ਹੈਗਾ ਕਿੰਨੇ ਕਿਸ ਹੱਦ ਤੱਕ ਇਹ ਸਹੀ ਹੈਗਾ ਤੇ ਫਿਰ ਤੁਸੀਂ ਉਸ ਨੂੰ ਜੱਜ ਕਰੋ ਕਿ ਚੰਗਾ ਹੈ ਜਾਂ ਮਾੜਾ ਉਸ ਤੋਂ ਪਹਿਲੇ ਨਾ ਦੇਖੋ ਰਬੁਲ ਇਜ਼ਤ ਦੀ ذات ਤੇ ਅਗਰ ਸਾਨੂੰ ਯਕੀਨ ਹੈ ਇਸ ਗੱਲ ਨੂੰ ਅਸੀਂ ਮੰਨਦੇ ਹਾਂ ਮੰਨੂ ਮੰਨਦੇ ਹਾਂ ਕਿ ਇਸ ਕਾਇਨਾਤ ਦਾ ਬਾਦ ਖਾਲਕੋ ਮਾਲਿਕ ਰਬ ਦੀ ذات ਹੈ ਉਹੀ ਦਿਆਂ ਵਾਲਾ ਉਹੀ ਮੁਸ਼ਕਿਲ ਕਸ਼ਾ ਹੈ ਤੇ ਫਿਰ ਅਸੀਂ ਬਾਬਿਆਂ ਕੋ ਕੀ ਲੈਣ ਜਾਨੇ ਬਾਬਿਆਂ ਕੋ ਤਾਂ ਕੁਝ ਵੀ ਨਹੀਂ ਨਾ ਹੈਗਾ ਅਗਰ ਅਸੀਂ ਇਸ ਚੀਜ਼ ਨੂੰ ਨਾ ਮੰਨਿਆ ਜੇ ਉਸ ਚੀਜ਼ ਨੂੰ ਨਹੀਂ ਮੰਨਦੇ ਤੇ ਫਿਰ ਹੀ ਬਾਬਿਆਂ ਕੋ ਜਾਵਾਂਗੇ ਫਿਰ ਹੀ ਸ਼ਿਰਕ ਕਰਾਂਗੇ ਬਾਕੀ ਵੀਰੋ ਤੁਸੀਂ ਕੀ رائے ਰੱਖਦੇ ਹੋ ਇਹ ਕਮੈਂਟਾਂ ਵਿੱਚ لازਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ